ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਦੋ ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਤੇ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੱਚੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਗਿਆ ਸੀ, ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਉਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇਗਾ। ਪਰ ਅੱਜ ਦੋ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਹੱਥ ਖਾਲੀ ਹਨ ਤੇ ਅੱਜ ਉਹ ਆਪਣੇ ਆਪ ਨੂੰ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਨ। ਇਸ ਦੇ ਚਲਦਿਆਂ ਪਨਬਸ ਕਾਮਿਆਂ ਵੱਲੋਂ ਤਿੰਨ ਦਿਨ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਤੇ ਤਿੰਨ ਦਿਨ ਤੱਕ ਸੂਬੇ 'ਚ ਸਰਕਾਰੀ ਦਾਇਰੇ ਦੀਆਂ ਬੱਸਾਂ ਨਹੀਂ ਚੱਲਣਗੀਆਂ ਤੇ ਇਸ ਦੇ ਚਲਦਿਆਂ ਪਠਾਨਕੋਟ ਵਿਖੇ ਵੀ ਪਨਬਸ ਮੁਲਾਜ਼ਮਾਂ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ।
ਤਾਂ ਸਾਡੀਆਂ ਪੁਰਾਣੀਆਂ ਹੀ ਨੇ, ਜੋ ਦੀ ਭਰਤੀਆਂ ਚੌਦਾਂ ਸਾਲ ਹੋ ਗਏ, ਸਾਡੇ ਤੇ ਸਰਵਿਸ ਰੂਲ ਨਹੀਂ ਲਾਗੂ ਹੋਏ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਤੇ ਸਰਵਿਸ ਰੂਲ ਅੱਗੇ ਬਣੇ। ਔਰ ਜਿਹੜਾ ਸਰਕਾਰ ਨੇ ਸਾਡਾ ਟੈਸਟ ਲਿਆ ਸੀਗਾ, ਜਿਹੜੇ ਕਾਫੀ ਸਾਥੀ ਜਿਹੜੇ ਪਾਸ ਹੋ ਗਏ ਸੀਗੇ ਉਹ ਕੰਟਰੈਕਟ 'ਤੇ ਨੇ, ਜਿਹੜੇ ਕੰਟਰੈਕਟ ਵਾਲੇ ਨੇ ਉਹ ਪੱਕੇ ਕੀਤੇ ਜਾਣ ਤੇ ਜਿਹੜੇ ਆਊਟਸੋਰਸ 'ਤੇ ਨੇ ਉਹਨਾਂ ਨੂੰ ਕੰਟਰੈਕਟ ਕੀਤਾ ਜਾਵੇ। ਇਹੋ ਸਾਡੀਆਂ ਜਿਹੜੀ ਬੇਸਿਕ ਤਿੰਨ ਮੰਗਾਂ ਸੀਗੀਆਂ। ਚੌਥੀ ਮੰਗ ਸੀ ਸਾਡੀ ਕਿ ਜਿਹੜੀਆਂ ਬੱਸਾਂ ਨੇ ਉਹ ਦਸ ਹਜ਼ਾਰ ਪਾਈਆਂ ਜਾਣ, ਕਿਉਂਕਿ ਬੱਸਾਂ ਦੀ ਘਾਟ ਹੋਣ ਕਰਕੇ ਜਿਹੜੀਆਂ ਸਵਾਰੀਆਂ ਨੇ ਬਹੁਤ ਜ਼ਿਆਦਾ ਨੇ, ਗੱਡੀਆਂ ਓਵਰਲੋਡ ਚੱਲ ਰਹੀਆਂ ਨੇ ਔਰ ਸਪੇਅਰ ਪਾਰਟ ਗੱਡੀਆਂ ਦਾ ਆ ਨਹੀਂ ਰਿਹਾ। ਮੰਗਾਂ ਸਾਡੀਆਂ ਪਿਛਲੇ ਸਮੇਂ ਤੋਂ ਉਹੀ ਨੇ, ਪਰ ਇਸ ਸਰਕਾਰ ਤੋਂ ਸਾਨੂੰ ਬਹੁਤ ਉਮੀਦਾਂ ਸੀ, ਕਿਉਂਕਿ ਜਿਹੜੀ ਸਰਕਾਰ ਬਣੀ ਸੀ ਬਣੀ ਮੁਲਾਜ਼ਮਾਂ ਸਿਰ 'ਤੇ ਸੀਗੀ, ਮੁਲਾਜ਼ਮਾਂ ਨੇ ਹੀ ਬਣਾਈ ਸੀ ਇਹਨੂੰ। ਪਰ ਇਹ ਆ ਕਿ ਤੁਸੀਂ ਜਾ ਕੇ ਵੇਖ ਲਓ, ਜਗ੍ਹਾ ਜਗ੍ਹਾ 'ਤੇ ਧਰਨੇ ਲੱਗੇ ਆ, ਹਰ ਜਗ੍ਹਾ 'ਤੇ ਰੋਸ ਮੁਜ਼ਾਹਰੇ ਹੋ ਰਹੇ ਨੇ, ਹਰ ਪਾਸੇ ਧੱਕਾ ਕਰ ਰਹੇ ਨੇ, ਕਿਸੇ ਵੀ ਮੰਗ 'ਤੇ ਇਹ ਖਰੇ ਨਹੀਂ ਉਤਰੇ। ਹੁਣ ਜਿਹੜੀ ਪਾਲਿਸੀ ਲੈ ਕੇ ਆਏ ਨੇ, ਉਸ ਪਾਲਿਸੀ ਦੇ ਵਿੱਚ ਸਿਰਫ ਅਠਵੰਜਾ ਸਾਲ ਦੀ ਨੌਕਰੀ ਜਿਹੜੀ ਆ, ਉਹ ਇਹ ਕਹਿ ਰਹੇ ਕਿ ਅਠਵੰਜਾ ਸਾਲ ਦੀ ਨੌਕਰੀ ਕਰ ਸਕਦੇ ਜੇ, ਪਰ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ, ਕੋਈ ਸਰਵਿਸ ਰੂਲ ਨਹੀਂ ਲਾਗੂ ਹੋਏਗਾ ਤੁਹਾਡੇ ਉੱਤੇ, ਕੋਈ ਤਨਖਾਹ ਦਾ ਵਾਧਾ ਨਹੀਂ ਹੋਏਗਾ। ਜਦੋਂ ਡਰਾਈਵਰ ਦੀ ਤਨਖਾਹ ਤੀਹ ਹਜ਼ਾਰ ਹੋ ਜਾਏਗੀ, ਫਿਰ ਉਹ ਜਿਹੜਾ ਇੰਕਰੀਮੈਂਟ ਸਾਡਾ ਉਹ ਤਿੰਨ ਪਰਸੈਂਟ ਹੋ ਜਾਏਗਾ, ਤੇ ਜਦੋਂ ਕੰਡਕਟਰ ਦੀ ਤਨਖਾਹ ਪੱਚੀ ਹਜ਼ਾਰ ਹੋ ਗਈ ਤੇ ਤਿੰਨ ਪਰਸੈਂਟ ਇੰਕਰੀਮੈਂਟ ਹੋਏਗਾ, ਜਿਹੜਾ ਸਾਨੂੰ ਹੁਣ ਸਾਲ ਦਾ ਪੰਜ ਪਰਸੈਂਟ ਮਿਲ ਰਿਹਾ। ਤੇ ਇਹ ਜਿਹੜੀਆਂ ਇਹਨਾਂ ਦੀ ਮਾਰੂ ਨੀਤੀਆਂ ਨੇ ਉਹਦੇ ਵਿਰੋਧ 'ਚ ਅਸੀਂ ਬੈਠੇ ਹਾਂ। ਤੇ ਬਾਕੀ ਇਹ ਕਿ ਇਹ ਸਾਡੀ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ। ਸਾਡੇ ਇਹਨਾਂ ਨੇ ਜਿਹੜਾ ਅਸੀਂ ਲੈਟਰ ਪੜ੍ਹ ਦਿੱਤਾ ਉੱਤੇ ਇਹਨਾਂ ਵਿਚਾਰ ਹੀ ਨਹੀਂ ਕੀਤੀ ਹੈਗੀ। ਇਸ ਕਰਕੇ ਅਠਵੰਜਾ ਸਾਲ ਨੌਕਰੀ ਪੱਕੀ ਕਰਕੇ ਕਰਨਾ ਜੋ ਸਾਡੇ ਤੇ ਸਰਵਿਸ ਰੂਲ ਹੀ ਲਾਗੂ ਨਹੀਂ ਹੈਗੇ। ਤੇ ਮੰਗਾਂ ਸੇਮ ਉਹੀ ਨੇ ਜੋ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ ਜੀ।
ਦੇਖੋ ਜੀ, ਸਾਡੀ ਇੱਕ ਮੀਟਿੰਗ ਹੋਈ ਆ ਜਿਹਦੇ ਵਿੱਚ ਸਾਂਝੀ ਐਕਸ਼ਨ ਕਮੇਟੀ ਵੀ ਬੈਠੀ ਸੀ ਤੇ ਇੱਕ ਆਜ਼ਾਦ ਸਟੇਟ ਵਰਕਰ ਯੂਨੀਅਨ ਉਹ ਵੀ ਬੈਠੀ ਸੀ। ਉਹਦੇ ਵਿੱਚ ਜਿਹੜੀ ਸਾਡਾ ਪ੍ਰੈਸ ਨੋਟ ਸੀ ਉਹ 'ਤੇ ਕੋਈ ਵਿਚਾਰ ਚਰਚਾ ਨਹੀਂ ਸਾਡੇ ਪ੍ਰੈਸ ਨੋਟ 'ਤੇ ਹੋਈ। ਜਿਹੜੇ ਦੂਜੀ ਜਥੇਬੰਦੀਆਂ ਨੇ ਉਹ 'ਤੇ ਵਿਚਾਰ ਚਰਚਾ ਹੋਈ ਆ। ਤੇ ਟਰਾਂਸਪੋਰਟ ਮੰਤਰੀ ਦਾ ਕਹਿਣਾ ਵੇਖੋ ਕਿ ਇੱਕ ਸਾਡੇ ਉੱਚ ਅਧਿਕਾਰੀ ਨੇ ਸਾਡੇ ਟਰਾਂਸਪੋਰਟ ਦੇ ਮਹਿਕਮੇ ਦੇ, ਉਹ ਕਹਿੰਦਾ ਦਸ ਦਿਨ ਵੀ ਬੰਦ ਕਰ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਫਿਰ ਜਦੋਂ ਕਿਸੇ ਦੀਆਂ ਮੰਗਾਂ ਹੀ ਨਹੀਂ ਮੰਨਣੀਆਂ ਤੇ ਫਿਰ ਉਹ ਕਿਤੇ ਨਾ ਕਿਤੇ ਜਾਣਗੇ, ਉਹ ਕਿਤੇ ਬੰਦ ਤਾਂ ਕਰਨਗੇ। ਤੇ ਤੁਹਾਨੂੰ ਤਾਂ ਪਤਾ ਹੀ ਹੈ, ਤੁਹਾਡੇ ਮਾਧਿਅਮ ਰਾਹੀਂ ਲੰਮਾ ਸਮਾਂ ਹੋ ਗਿਆ ਸਾਨੂੰ ਮੰਗਾਂ ਆਪਣੀਆਂ ਮਨਾਉਂਦਿਆਂ, ਕਹਿੰਦਿਆਂ ਕਹਾਉਂਦਿਆਂ ਇਹਨਾਂ ਨੂੰ ਬੜਾ ਲੰਮਾ ਸਮਾਂ ਹੋ ਗਿਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਵਾਰੀ ਵੀ ਕਿਤੇ ਨਾ ਕਿਤੇ ਸਾਡਾ ਸਾਨੂੰ ਪੱਕੇ ਕੀਤਾ ਜਾਵੇ। ਤੁਸੀਂ ਸਾਡੀਆਂ ਦਾੜੀਆਂ ਵੱਲ ਵੇਖਦੇ ਉੱਤੇ ਅੱਗੇ ਸਾਰਿਆਂ ਚਿੱਟੇ ਰੰਗ ਕੀਤੇ, ਕਾਲੇ ਰੰਗ ਕੀਤੇ ਹੋਣਗੇ। ਹੁਣ ਤੇ ਵੈਸੇ ਹੀ ਸਰਕਾਰ ਨੇ ਸਾਨੂੰ ਪੱਕੇ ਕਰਤਾ ਹਿਸਾਬ ਲੱਗਦਾ।
ਸੱਤਾ 'ਚ ਆਉਣ ਤੋਂ ਪਹਿਲੇ ਇਹਨਾਂ ਨੇ ਕਿਹਾ ਸੀ ਕਿ ਪਹਿਲੇ ਹੀ ਆਧਾਰ ਤੇ ਜਿਹੜਾ ਆ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਕਿਆ ਕੋਈ ਮੁਲਾਜ਼ਮ ਦੀ ਮੰਗ ਪੂਰੀ ਹੋਈ ਅੱਜ ਤੱਕ?
ਜੀ ਜੀ ਵੇਖੋ ਜੀ, ਜਦੋਂ ਸੱਤਾ ਦੇ ਵਿੱਚ ਮੁੱਖ ਮੰਤਰੀ bhagwantmaan ਨੇ ਆਉਣਾ ਸੀ, ਉਦੋਂ ਇਹਨੇ ਪਹਿਲਾਂ ਕਿਹਾ ਵੀ ਜਿਹੜਾ ਹਰਾ ਪੈਨ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਅੱਜ ਤੱਕ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਾ। ਜਿਹੜੇ ਮੁਲਾਜ਼ਮ ਕੀਤੇ ਆ, ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ, ਉਹ ਸਿਰਫ ਤੋਂ ਸਿਰਫ ਅਠਵੰਜਾ ਸਾਲ ਤੱਕ ਦੀ ਪਾਲਿਸੀ ਬਣਾਈ ਆ। ਉਹਦੇ ਵਿੱਚ ਕਿਸੇ ਨੂੰ ਕੋਈ ਵੀ ਲਾਭ ਨਹੀਂ, ਕੋਈ ਭੱਤਾ ਨਹੀਂ, ਕੋਈ ਕੁਛ ਨਹੀਂ ਆ। ਸਿਰਫ ਅਠਵੰਜਾ ਸਾਲ ਦੀ ਆਪਣੀ ਨੌਕਰੀ ਕਰੋ ਤੇ ਨਾ ਕੋਈ ਪੈਨਸ਼ਨਾਂ ਤੇ ਆਪਣੇ ਘਰ ਜਾਓ। ਉਹਦੇ ਵਿੱਚ ਕਿਸੇ ਨੂੰ ਪੱਕੇ ਹੋਣ ਦਾ ਮੈਨੂੰ ਤੇ ਮੇਰੇ ਨਹੀਂ ਕੋਈ ਬੈਨੀਫਿਟ ਮਿਲੇ। ਉਹੀ ਪਾਲਿਸੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ, ਜਿਸ ਨੂੰ ਅਸੀਂ ਪਾਲਿਸੀ ਨੂੰ ਨਕਾਰਨਾ ਚਾਹੁੰਦੇ ਹਾਂ।
ਗੋਇੰਦਵਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਨੂੰ ਸਮਰਪਿਤ ਗੁਰਦੁਆਰਾ ਬੌਲੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਸਜਾਇਆ ਗਿਆ। ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਲਗਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਸਮੁੱਚੀ ਜਿਵੇਂ ਦੁਨੀਆ ਦੇ ਵਿੱਚ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਪਵਿੱਤਰ ਨਗਰੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਬਾਉਲੀ ਸਾਹਿਬ ਦੀ ਤਰ੍ਹਾਂ ਤਮਾਮ ਜਿਹੜੀ ਮੈਨੇਜਮੈਂਟ ਕਮੇਟੀ ਅਤੇ ਇਲਾਕੇ ਭਰ ਦੀਆਂ ਸੰਗਤਾਂ ਵੱਲੋਂ ਬੜੇ ਸ਼ਰਧਾ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਂ ਸਮਝਦਾ ਵੀ ਜੋ ਗੁਰੂ ਸਾਹਿਬਾਨ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਉਸ ਤੇ ਪਾਏ ਹੋਏ ਪੂਰਨੇ ਤੇ ਆਪਾਂ ਚੱਲੀਏ ਤੇ ਤਾਂ ਜੋ ਆਪਣੇ ਜਿਹੜੇ ਇਹੋ ਜਿਹੇ ਦਿਹਾੜੇ ਮਨਾਏ ਸੰਪੂਰਨ ਹੋ ਸਕਦੇ ਆ, ਕਿਉਂਕਿ ਗੁਰੂ ਸਾਹਿਬ ਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ। ਉਹ ਸਮਾਂ ਸੀ ਜਦੋਂ ਮੁਗਲਾਂ ਦਾ ਬਹੁਤ ਵੱਡਾ ਆਮ ਜਿਹੜੀ ਮਾਨਵਤਾ ਤੇ ਬੜਾ ਜ਼ੁਲਮ ਹੋ ਰਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਦੇ ਸਤਿਕਾਰਯੋਗ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਦੂਸਰੇ ਧਰਮ ਦੀ ਦੇ ਲਈ ਕੁਰਬਾਨੀ ਜਾ ਕੇ ਦਿੱਲੀ ਦੇ ਵਿੱਚ ਦਿੱਤੀ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨੇ ਪਾਇਆ ਹੋਏ ਪੂਰਨੇ ਤੇ ਚੱਲੀਏ, ਚੰਗੇ ਜਿਹੜੇ ਸਮਾਜ ਦੀ ਸਿਰਜਣਾ ਕਰੀਏ ਤੇ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਚੰਗੀ ਸੇਧ ਦਿੱਤੀ ਜਾ ਸਕੇ, ਕਿਉਂਕਿ ਅੱਜ ਦਾ ਜਿਹੜਾ ਭਿਆਨਕ ਯੁੱਗ ਹੈ ਇਹਦੇ ਵਿੱਚ ਅਸੀਂ ਤਾਂ ਹੀ ਸਫਲਤਾ ਦੇ ਨਾਲ ਨਿਕਲ ਸਕਦੇ ਹਾਂ ਜੇਕਰ ਅਸੀਂ ਗੁਰੂ ਸਾਹਿਬਾਨ ਵੱਲੋਂ ਪਾਏ ਹੋਏ ਪੂਰਨੇ ਤੇ ਚੱਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦੇ ਅੱਜ ਪ੍ਰਕਾਸ਼ ਪੁਰਬ ਦੀਆਂ ਮੇਰੇ ਵੱਲੋਂ, ਗ੍ਰਾਮ ਪੰਚਾਇਤ ਗੋਇੰਦਵਾਲ ਸਾਹਿਬ ਵੱਲੋਂ ਅ, ਸੰਗਤ ਨੂੰ ਲੱਖ ਲੱਖ ਵਧਾਈਆਂ। ਕੱਲ੍ਹ ਦੇ ਅਸੀਂ ਜੋ ਵੀ ਗੋਇੰਦਵਾਲ ਸਾਹਿਬ ਦੀ ਸਫਾਈ ਹੋਣ ਵਾਲੀ ਸੀ ਤੇ ਅ, ਮਨਰੇਗਾ ਤਹਿਤ ਅਸੀਂ ਸਾਨੂੰ ਸੇਵਾ ਮਿਲੀ, ਅਸੀਂ ਉਹ ਨਿਭਾਈ ਆ। ਮੇਰੇ ਵੱਲੋਂ ਤੇ ਗੋਇੰਦਵਾਲ ਸਾਹਿਬ ਪੰਚਾਇਤ ਵੱਲੋਂ ਸਾਰਿਆਂ ਨੂੰ ਅ, ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਐਸੇ ਮਹਾਨ ਦੀਨ ਦਿਆਲ ਸਿੱਖ ਧਰਮ ਦੇ ਦਸਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਜ ਦੇ ਪਾਵਨ ਸ਼ੁਭ ਦਿਹਾੜੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬਿਹਾਰ ਵਿਖੇ ਸੋਲਾਂ ਸੌ ਛਿਆਹਠ ਈਸਵੀ ਨੂੰ ਪਿਤਾ ਸਤਿਕਾਰਯੋਗ ਸਿੱਖ ਧਰਮ ਦੇ ਨੌਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਦੇ ਗ੍ਰਹਿ ਵਿਖੇ ਸਤਿਗੁਰਾਂ ਦਾ ਅੱਜ ਦੇ ਪਾਵਨ ਸ਼ੁਭ ਦਿਹਾੜੇ ਪਾਵਨ ਪ੍ਰਕਾਸ਼ ਹੋਇਆ। ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਿੱਖ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਬੌਲੀ ਸਾਹਿਬ ਦੇ ਪ੍ਰਬੰਧਕ ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬੌਲੀ ਸਾਹਿਬ ਵਿਖੇ ਬੜੀ ਸ਼ਰਧਾ ਤੇ ਭਾਵਨਾ ਸਤਿਕਾਰ ਸਹਿਤ ਮਨਾ ਰਹੇ ਨੇ। ਪਰਸੋਂ ਦੇ ਰੋਜ਼ ਤੋਂ ਧੁਰ ਕੀ ਬਾਣੀ ਦੇ ਲਾਹੀ ਬਾਣੀ ਦੇ ਅਖੰਡ ਜਾਪ ਪ੍ਰਾਰੰਭ ਹੋਏ ਸਨ। ਸਵੇਰ ਦੇ ਸਮੇਂ ਭੋਗ ਪਾਏ ਗਏ ਉਪਰੰਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਯੋਗ ਅਗਵਾਈ ਦੇ ਅੰਦਰ ਇੱਕ ਮਹਾਨ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੀ ਪ੍ਰਾਰੰਭਤਾ ਹੋ ਚੁੱਕੀ ਹੈ, ਜੋ ਪਹਿਲੇ ਪੜਾਅ ਤੇ ਪਹੁੰਚ ਚੁੱਕਾ ਹੈ। ਬੇਅੰਤ ਸੰਗਤਾਂ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਬੌਲੀ ਸਾਹਿਬ ਦੇ ਮੈਨੇਜਰ ਸਰਦਾਰ ਬੁਰਾ ਸਿੰਘ ਜੀ ਵੱਲੋਂ, ਦਾਸਰਿਆਂ ਵੱਲੋਂ, ਸਮੂਹ ਸੰਗਤਾਂ ਵੱਲੋਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਤਿੰਨ ਸੌ ਉਨਾਹਠਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਬਾਣੀ ਬਾਣੀ ਦੇ ਧਾਰਨੀ ਹੋਈਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕ ਕੇ ਗੁਰੂ ਸਾਹਿਬ ਜੀ ਆਪ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਡੀਗੜ੍ਹ ਦੇ ਸੈਕਟਰ ਸਤਾਰਾਂ ਵਿੱਚ ਸੋਮਵਾਰ ਸਵੇਰੇ ਸੱਤ ਵਜੇ ਇੱਕ ਬਹੁ ਮੰਜ਼ਿਲਾ ਇਮਾਰਤ ਡਿੱਗ ਗਈ। ਇਹ ਇਮਾਰਤ ਕਾਫੀ ਸਮੇਂ ਤੋਂ ਖਾਲੀ ਪਈ ਸੀ। ਹਾਲਾਂਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪ੍ਰਸ਼ਾਸਨਿਕ ਅਧਿਕਾਰੀ ਖੁਦ ਮੌਕੇ ਤੇ ਮੌਜੂਦ ਹਨ ਤੇ ਬਿਲਡਿੰਗ ਦੇ ਨੇੜੇ ਹੀ ਡੀਸੀ ਦਫ਼ਤਰ ਅਤੇ ਮਸ਼ਹੂਰ ਸ਼ੋਰੂਮ ਸਥਿਤ ਹਨ। ਇਹ ਇਮਾਰਤ ਸ਼ਹਿਰ ਦੇ ਪ੍ਰਮੁੱਖ ਸਥਾਨ ਤੇ ਸਥਿਤ ਹੈ ਤੇ ਹਾਲਾਂਕਿ ਲੋਕਾਂ ਮੁਤਾਬਿਕ ਜਦੋਂ ਇਹ ਇਮਾਰਤ ਡਿੱਗੀ ਤਾਂ ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਧਮਾਕਾ ਹੋ ਗਿਆ ਹੋਵੇ। ਕੁਝ ਸਮੇਂ ਲਈ ਲੋਕਾਂ ਵਿੱਚ ਦਹਿਸ਼ਤ ਫੈਲ ਗਈ ਤੇ ਇਸ ਦੇ ਨੇੜੇ ਹੀ ਮਹਿਫਲ ਹੋਟਲ ਵੀ ਹੈ।
ਤਕਰੀਬਨ ਲੇਟ ਸੈਵਨਟੀ ਵਿੱਚ ਬਣੀ ਹੈ ਜੀ, ਜਿਹੜੀ ਆ ਮਹਿਫਲ ਵਾਲੀ ਬਿਲਡਿੰਗ, ਇਹਨੂੰ ਮਹਿਫਲ ਵਾਲੀ ਬਿਲਡਿੰਗ ਕਹਿੰਦੇ ਸੀ।
ਹਾਂਜੀ ਹਾਂਜੀ।
ਇਹਨਾਂ ਦੇ ਓਨਰ ਸੀਗੇ ਜੀ ਪਹਿਲਾਂ ਮਿਸਟਰ ਵਸੀਮ, ਉਹਨਾਂ ਨੇ ਵੇਚੀ ਹੈ, ਹੁਣ ਦਿੱਤੀ ਹੈ ਤੇ ਇੱਥੇ ਮਾਲਾਬਾਰ ਜੁਐਲਰਸ ਨੇ ਕਿਰਾਏ ਤੇ ਲਈ ਸੀ।
ਅੱਛਾ ਜੀ।
ਉਹ ਅੰਦਰ ਰੈਨੋਵੇਸ਼ਨ ਕਰ ਰਹੇ ਸੀਗੇ ਜੀ। ਉਨੱਤੀ ਤਰੀਕ ਦੀ ਗੱਲ ਹੈ ਜਦੋਂ ਕਾਲਮ ਪੰਕਚਰ ਹੋਏ ਇਹਨਾਂ ਦੇ ਥੱਲੋਂ ਦੀ, ਉਹ ਡਿਗਿੰਗ ਕਰ ਰਹੇ ਹੋਣੇ।
ਅੱਛਾ ਜੀ।
ਇਹ ਪੁਰਾਣੀ ਬਿਲਡਿੰਗ ਹੈ, ਮੈਨੂੰ ਤਾਂ ਸਮਝ ਨਹੀਂ ਆਈ ਕਿਹੜੇ ਹਿਸਾਬ ਨਾਲ ਉਹਨੇ, ਨਾ ਉਹਨਾਂ ਕੋਲ ਪਲਾਨ ਸੀ ਨਾ ਕੀ ਸੀ, ਕਿਉਂ ਹੋਇਆ।
ਅੱਛਾ, ਉਹ ਆਲਰੇਡੀ ਇੱਥੇ ਕੰਮ ਥੱਲੇ, ਇਹਦਾ ਗਿਰਨ ਦਾ ਮਤਲਬ ਹੈ ਕਿ ਥੱਲੇ ਚੱਲ ਰਿਹਾ ਸੀ ਕੰਮ।
ਥੱਲੇ ਕੰਮ ਚੱਲ ਰਿਹਾ ਸੀ। ਹਾਂ ਜੀ, ਕੰਮ ਉਹਨਾਂ ਚੱਲ ਰਿਹਾ ਸੀ, ਪੰਕਚਰ ਹੋਈ ਉਦੋਂ ਦੀ, ਪਰ ਇਹ ਉਸ ਤਰੀਕ ਤੋਂ ਲੈ ਕੇ ਅੱਜ ਛੇ ਤਰੀਕ ਹੋ ਗਈ ਜੀ, ਇਹਨਾਂ ਨੇ ਕੋਈ ਪ੍ਰੀਕਾਸ਼ਨ ਨਹੀਂ ਲਈ।
ਅੱਛਾ।
ਉਹ ਜਿਹੜੇ ਮਾਲਕ ਹੈ ਉਹ ਭੱਜੇ ਫਿਰਦੇ ਸੀ, ਜਿਹੜੇ ਜਿਨ੍ਹਾਂ ਨੇ ਕਿਰਾਏ ਤੇ ਲਈ ਸੀ ਉਹ ਤਾਂ ਦੌੜ ਗਏ, ਉਹ ਵੀ ਦੌੜ ਗਏ ਤੇ ਠੇਕੇਦਾਰ ਵੀ ਭੱਜ ਗਿਆ।
ਅੱਛਾ ਜੀ।
ਜਿਹੜੇ ਅਹ, ਮਾਲਕ ਹੈ ਉਹ ਆਏ ਸੀ, ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਅੰਦਰ ਜਾਣ ਦੀ ਤੇ ਇਹਨੂੰ ਸੇਫਗਾਰਡ ਕਰਨ ਦੀ। ਨਹੀਂ ਤਾਂ ਅੰਦਰ ਸਪੋਰਟਾਂ ਵਗੈਰਾ ਲੱਗੀਆਂ ਹੁੰਦੀਆਂ ਤੇ ਅੱਜ ਇਹ ਨੌਬਤ ਨਹੀਂ ਆਉਣੀ ਸੀ।
ਇਹ ਕਿੰਨੀ ਕੁ ਪੁਰਾਣੀ ਬਿਲਡਿੰਗ ਹੈ?
ਇਹ ਚਾਲੀ ਪਲੱਸ।
ਉੱਨੀ ਸੌ ਸੱਤਰ, ਕਿਉਂਕਿ ਮਹਿਫਿਲ ਪੁਰਾਣਾ ਰੈਸਟੋਰੈਂਟ ਸੀ।
ਹਾਂਜੀ ਹਾਂਜੀ, ਚਾਲੀ ਪੰਤਾਲੀ ਸਾਲ ਤੋਂ ਉੱਪਰ ਹੋ ਗਏ ਜੀ, ਪੰਜਾਹ ਸਾਲ ਦੇ ਲਾਗੇ ਕਹਿ ਲਓ।
ਤੇ ਇਹ ਇਹ ਕਦੋਂ ਖੁਦਾਈ ਸ਼ੁਰੂ ਕੀਤੀ ਸੀ?
जो इसके मालिक है उन्होंने किराए पे दिया हुआ था, कोई मालाबार गोल्ड है शायद, कंफर्म नहीं है मुझे। तो उनका इसमें क्या नाम है, ये क्या बोलते हैं, इंटीरियर का काम चल रहा था। जब ये काम कर रहे थे तो इसी दौरान इसमें तीन पिलर डैमेज हो गए थे, ये बात तो तय की है। तो उसके बाद हमने इस बिल्डिंग को खाली करा के ना कॉर्डन ऑफ किया हुआ था।
ਕੀ ਕੰਸਟਰਕਸ਼ਨ ਸਹੀ ਤਰੀਕੇ ਨਾਲ ਚੱਲ ਰਹੀ ਸੀ? ਕੀ ਕਾਰਨ ਰਹੇ ਹੈਗੇ ਬਿਲਡਿੰਗ ਡਿੱਗਣ ਦੇ, ਪਤਾ ਲੱਗਿਆ ਕੁਛ?
नहीं, इसका अभी जांच नहीं है, हमने लेटर भेजा
ਕੋਈ ਮਾਲਕ ਨੂੰ ਨੋਟਿਸ ਵੀ ਦਿੱਤਾ ਹੈਗਾ?
ना ना।
ਅ, ਕਾਰਵਾਈ ਕਿਸ ਤਰ੍ਹਾਂ ਦੀ ਅੱਗੇ ਕਰੋਗੇ?
अभी जैसे जांच आएगी, जैसे प्रशासन की रिपोर्ट आएगी, उसके अनुसार कार्रवाई होगी।
ਕਿਸ ਤਰ੍ਹਾਂ ਦਾ ਨੁਕਸਾਨ ਇਸ ਬਿਲਡਿੰਗ ਦੇ ਦੌਰਾਨ ਹੋਇਆ? ਕਿੰਨਾ ਕੋਈ ਕੋਈ ਜਾਨੀ ਨੁਕਸਾਨ ਜਾਂ ਕੋਈ ਮਾਲੀ ਨੁਕਸਾਨ ਹੋਇਆ?
जान का कोई नुकसान नहीं है, बिल्डिंग ढह चुकी है पूरी तरीके से।
ਅੱਛਾ, ਹੁਣ ਪ੍ਰਸ਼ਾਸਨ ਵੱਲੋਂ ਨੋਟਿਸ ਵਗੈਰਾ ਅ, ਦਿੱਤੇ ਜਾਣੇ ਸੀ?
है ना, आप चलेगी कार्रवाई जो भी होगी, जो भी सामने आएगी कि बिल्डिंग गिरने का क्या कारण है, जैसी रिपोर्ट आएगी ऐसी कार्रवाई होगी।
ਠੀਕ ਹੈ, ਤਾਂ ਜਿਸ ਤਰ੍ਹਾਂ ਦੀ ਰਿਪੋਰਟ ਆਊਗੀ ਉਸ ਤਰ੍ਹਾਂ ਦੀ ਹੁਣ।
ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਤੋਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਸ ਸਮੇਂ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਲਗਵਾਈ ਤੇ ਦਰਬਾਰ ਸਾਹਿਬ ਨਤਮਸਤਕ ਹੋਏ। ਨਗਰ ਕੀਰਤਨ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਤੋਂ ਸ਼ੁਰੂ ਹੋ ਕੇ ਦਰਬਾਰ ਸਾਹਿਬ ਦੇ ਸਰੋਵਰ ਦੀ ਪਰਿਕਰਮਾ ਕਰਦਾ ਹੋਇਆ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਵਿਖੇ ਪਹੁੰਚਿਆ। ਇਸ ਨਗਰ ਕੀਰਤਨ ਸਮੇਂ ਢਾਡੀ ਰਾਗੀ ਸਿੰਘਾਂ ਵੱਲੋਂ ਨਗਰ ਕੀਰਤਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਲਾਹੀ ਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਦਰ ਘਰ ਦੀਆਂ ਸਮੂਹ ਸੰਗਤਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਜੀ ਦੇ ਵੱਲੋਂ ਆਪ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਨਗਰ ਕੀਰਤਨ ਦੀ ਆਰੰਭਤਾ ਹੋਣ ਲੱਗੀ ਹੈ। ਸਤਿਗੁਰੂ ਜੀਓ, ਆਪ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਨਿਸ਼ਾਨਚੀਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਆਰੰਭ ਹੋ ਰਿਹਾ ਹੈ। ਕਿਰਪਾ ਕਰਨੀ ਸਤਿਗੁਰੂ ਜੀਓ, ਆਪ ਵਿੱਚ ਵਰਤ ਕੇ ਨਿਰਵਿਘਨਤਾ ਸਹਿਤ ਸੰਪੂਰਨਤਾ ਕਰਾਉਣੀ ਜੀ। ਸੰਗਤਾਂ ਨੂੰ ਸ਼ਬਦ ਕੀਰਤਨ ਦੇ ਜਾਪ ਕਰਨ ਦਾ ਬਲ ਬਖਸ਼ਣਾ। ਸਰਬੱਤ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਵਾਹਿਗੁਰੂ। ਵਾਹਿ ਨਾਉ ਨਾ ਜਾਣੈ ਮੇਰਾ, ਬੋਲਣਾ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ। ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਸਿੰਘਣੀਆਂ, ਧਰਮ ਹੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ, ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ।
ਇਹ ਕਾਰਨ ਪ੍ਰਭ ਮੋਹਿ ਪਠਾਇਓ, ਇਹ ਕਾਰਨ ਪ੍ਰਭ ਮੋਹਿ ਪਠਾਇਓ।
ਬਾਬਾ ਜੀ, ਪਿੱਛੇ ਕਰ ਲੈਣੇ ਜੀ, ਪਿੱਛੇ ਪਿੱਛੇ ਪਿੱਛੇ।
ਐਸੇ ਰਾਜ ਤੋੜਿਓ ਔਰ ਦੂਜਾ ਕੌਣ ਧਿਆਈ ਹੈ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, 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 ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਰੋਗਨ ਤੇ ਅਰ ਸੋਗਨ ਤੇ, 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 ਰੋਗਨ ਤੇ ਅਰ ਸੋਗਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਵਡਿਆਈ ਕਦੇ ਕੀਤੀ ਨਹੀਂ ਜਾ ਸਕਦੀ। ਤੇ ਅੱਲਾ ਯਾਰ ਖਾਂ ਜੋਗੀ ਨੇ ਬੜਾ ਸੋਹਣਾ ਕਿਹਾ ਸੀ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਸਕੇ ਗੋਬਿੰਦ ਕੀ ਉਹ ਤਾਰੀਫ ਕਮ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਕੁਰਬਾਨੀ ਸਦਕਾ, ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਪੰਥ ਤੋਂ ਵਾਰਿਆ, ਆਪਣੇ ਸਰਬੰਸ ਨੂੰ ਵਾਰਿਆ, ਆਪਣਾ ਸਭ ਕੁਝ ਜਿਹੜਾ ਹੈ ਖਾਲਸੇ ਨੂੰ ਬਖਸ਼ਿਆ, ਸਮੁੱਚੀ ਮਾਨਵਤਾ ਦੇ ਧਰਮਾਂ ਦੀ ਰੱਖਿਆ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਪਿਤਾ ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਗੁਜਰ ਕੌਰ ਜੀ ਦੀ ਕੁੱਖ ਤੋਂ ਪਟਨਾ ਸਾਹਿਬ ਦੇ ਵਿੱਚ ਹੋਇਆ। ਤੇ ਸਮੁੱਚਾ ਸੰਸਾਰ ਹੈ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਗੁਜ਼ਾਰ ਹੈ ਕਿ ਜਿਨ੍ਹਾਂ ਦੀ ਕਿਰਪਾ ਸਦਕਾ ਇਹ ਸਰਦਾਰੀਆਂ, ਇਹ ਰੂਪ ਰੰਗ, ਇਹ ਨਿਆਰਾਪਨ, ਇਹ ਸਭ ਕੁਝ ਜੋ ਸਤਿਗੁਰੂ ਨੇ ਬਖਸ਼ਿਆ ਹੈ। ਸਤਿਗੁਰਾਂ ਜੀ ਦਾ ਪ੍ਰਕਾਸ਼ ਪੁਰਬ ਹੈ, ਜਿਸ ਦੇ ਸਬੰਧ ਵਿੱਚ ਅੱਜ ਵੱਡੀ ਗਿਣਤੀ ਵਿੱਚ ਸ੍ਰੀ ਮੁਕਤਸਰ ਸਾਹਿਬ ਦੀਆਂ ਸਮੂਹ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਨਗਰ ਕੀਰਤਨ ਸਰੋਵਰ ਦੀ ਪਰਿਕਰਮਾ ਦੇ ਵਿੱਚ ਜਿਹੜਾ ਸਜਾਇਆ ਗਿਆ ਹੈ। ਕੱਲ੍ਹ ਨੂੰ ਰੱਖੇ ਗਏ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੋਣੀ ਹੈ। ਉਪਰੰਤ ਸਾਰਾ ਦਿਨ ਦੀਵਾਨ ਸਜਣੇ ਨੇ। ਸਮੂਹ ਸੰਗਤਾਂ ਨੂੰ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹਨ, ਉੱਥੇ ਹੀ ਨਾਲ ਬੇਨਤੀ ਹੈ, ਚਾਲੀ ਮੁਕਤਿਆਂ ਦਾ ਸਾਲਾਨਾ ਸ਼ਹੀਦ ਜੋੜਾ ਮੇਲਾ ਉਹ ਆ ਰਿਹਾ ਹੈ, ਉਹਦੇ ਸਬੰਧ ਵਿੱਚ ਤਿਆਰੀਆਂ ਸਾਰੀਆਂ ਮੁਕੰਮਲ ਨੇ। ਸਮੁੱਚੀਆਂ ਸੰਗਤਾਂ ਨੂੰ ਅਪੀਲ ਹੈ ਕਿ ਉਹਨਾਂ ਚਾਲੀ ਮੁਕਤਿਆਂ ਦੇ ਸ਼ਹੀਦੀ ਦਿਹਾੜੇ ਦੇ ਇਹਨਾਂ ਸਮਾਗਮਾਂ ਦੇ ਵਿੱਚ ਤੇਰਾਂ, ਚੌਦਾਂ, ਪੰਦਰਾਂ ਜਨਵਰੀ ਨੂੰ ਜਿਹੜੇ ਵਿਸ਼ੇਸ਼ ਸਮਾਗਮ ਹੋ ਰਹੇ ਨੇ, ਇਸ ਸਥਾਨ ਤੇ ਆ ਕੇ ਨਤਮਸਤਕ ਹੋਈਏ, ਆਪਣੀਆਂ ਟੁੱਟੀਆਂ ਕਢਵਾਈਏ, ਆਪਣਾ ਜੀਵਨ ਸਫਲਾ ਕਰੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕ ਕੇ ਸਿੰਘ ਸਜਣਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਸ਼ੁ- ਸ਼ੁਭ ਦਿਹਾੜੇ ਤੇ ਜਿਹੜਾ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦਰਬਾਰ ਸਾਹਿਬ ਤੇ ਸਜਾਇਆ ਗਿਆ ਹੈ?
ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਗੁਰਪੁਰਬ ਜੋ ਕੱਲ੍ਹ ਮਿਤੀ ਛੇ ਜਨਵਰੀ ਨੂੰ ਸਮੂਹ ਸੰਗਤਾਂ ਬਹੁਤ ਧੂਮਧਾਮ ਮਨਾ ਰਹੀਆਂ ਹਨ। ਇਸ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਆਰੰਭਤਾ ਹੋਈ ਹੈ, ਜੋ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਆਰੰਭ ਹੋ ਕੇ ਸਰੋਵਰ ਦੀਆਂ ਪਰਿਕਰਮਾ ਕਰਦਾ ਹੋਇਆ ਦਰਬਾਰ ਸਾਹਿਬ ਵਿਖੇ ਸਮਾਪਤ ਹੋਵੇਗਾ। ਅੱਜ ਸ਼ਾਮ ਨੂੰ ਰਹਿਰਾਸ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਵਿਸ਼ੇਸ਼ ਤੌਰ ਤੇ ਰਾਗੀ ਸਿੰਘ ਸਾਹਿਬਾਨ, ਕਥਾਵਾਚਕ ਸਿੰਘ ਸਾਹਿਬਾਨ ਪਹੁੰਚ ਰਹੇ ਹਨ, ਜੋ ਸੰਗਤਾਂ ਨੂੰ ਗੁਰ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ। ਕੱਲ੍ਹ ਮਿਤੀ ਛੇ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਪਾਏ ਜਾਣਗੇ। ਉਸ ਤੋਂ ਉਪਰੰਤ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਦੀਵਾਨ ਸਜਣਗੇ, ਜਿਸ ਵਿੱਚ ਉੱਚ ਕੋਟੀ ਦੇ ਰਾਗੀ ਢਾਡੀ ਕਥਾਵਾਚਕ ਸਾਹਿਬਾਨ ਪਹੁੰਚ ਰਹੇ ਹਨ। ਮੈਂ ਇਸ ਅਵਸਰ ਤੇ ਸਮੂਹ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਜਿਹੜਾ ਸਾਡੇ ਲਈ ਬਹੁਤ ਹੀ ਪੂਰੀ ਕਾਇਨਾਤ ਲਈ ਜਿਹੜਾ ਹੈਗਾ ਉਹ ਪ੍ਰੇਰਨਾ ਸਰੋਤ ਹੈ। ਸਿੱਖ ਸੰਗਤਾਂ ਨੂੰ ਕੀ ਅਪੀਲ ਕਰੋਗੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਅਵਤਾਰ ਗੁਰਪੁਰਬ ਇਹ ਸੰਗਤਾਂ ਲਈ ਬਹੁਤ ਹੀ ਮਹੱਤਵਪੂਰਨ ਹੈ। ਮੈਂ ਇਸ ਨਾਲ ਇਸ ਅਵਸਰ ਤੇ ਸਮੂਹ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਕੋਟ ਦੀ ਪੁਲਿਸ ਨੇ ਇੱਕ ਚੋਰ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਪਾਸੋਂ ਚੋਰੀ ਦੇ ਗਹਿਣੇ ਤੇ ਨਕਦੀ ਬਰਾਮਦ ਕਰ ਲਈ ਹੈ। ਪੁਲਿਸ ਮੁਤਾਬਿਕ ਇਸ ਤੇ ਪਹਿਲਾਂ ਵੀ ਮਾਮਲੇ ਦਰਜ ਹਨ। ਜਾਣਕਾਰੀ ਮੁਤਾਬਿਕ ਇੱਕ ਸ਼ਹਿਰ ਵਾਸੀ ਨੇ ਸ਼ਿਕਾਇਤ ਕੀਤੀ ਸੀ ਕਿ ਉਸ ਦੇ ਘਰ ਚੋਂ ਨਕਦੀ ਚੋਰੀ ਹੋਈ ਸੀ। ਫਿਰ ਕੀ ਸੀ, ਪੁਲਿਸ ਨੇ ਜਲਦੀ ਇਸ ਨੂੰ ਟਰੇਸ ਕਰਕੇ ਕਾਬੂ ਕਰ ਲਿਆ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਹਮੇਸ਼ਾ ਮਾੜੇ ਅਨਸਰਾਂ ਖਿਲਾਫ ਤੇ ਅ, ਅਸੀਂ ਕਾਰਵਾਈ ਕਰਦੇ ਆ ਰਹੇ ਹਾਂ ਤੇ ਅ, ਇੱਕ ਦਿਨ ਅ, ਇੱਕ ਦਿਨ ਪਹਿਲਾਂ ਸਾਡੇ ਅ, ਬਾਬਾ ਫਰੀਦ ਜੀ ਦੇ ਅ, ਨਾਲ ਅ, ਘਰ ਸੀਗਾ ਗੁਰਦੁਆਰਾ ਸਾਹਿਬ ਦੇ ਅ, ਵਿਨੋਦ ਕੁਮਾਰ ਜੀ, ਉਹਨਾਂ ਨੇ ਸਾਨੂੰ ਇੱਕ ਦੱਸਿਆ ਕਿ ਮੇਰੇ ਘਰੋਂ ਅ, ਦਿਨ ਦਿਹਾੜੇ ਕੋਈ ਚੋਰ ਆਇਆ ਹੈ ਤੇ ਜਿੱਥੇ ਪੰਜ ਤੋਲੇ ਸੋਨਾ ਤੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਚੋਰੀ ਹੋ ਗਈ ਹੈ। ਅਸੀਂ ਉਸ ਨੂੰ ਬਹੁਤ ਜਲਦੀ ਟਰੇਸ ਕਰਦੇ ਹੋਏ ਇੱਕ ਚੋਰ ਬੰਟੀ ਉਰਫ ਕਾਕਾ, ਜਿਹੜਾ ਅ, ਦੇਵੀ ਵਾਲਾ ਰੋਡ ਕੋਟਕਪੂਰਾ ਦਾ ਰਹਿਣ ਵਾਲਾ ਸੀ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਦੌਰਾਨ ਉਸਨੇ ਇਹ ਚੀਜ਼ ਕਬੂਲ ਕੀਤੀ, ਹਾਂ ਵੀ ਇਹ ਚੋਰੀ ਮੈਂ ਕੀਤੀ ਹੈ। ਤੇ ਜਦੋਂ ਉਸ ਦਾ ਪਿਛੋਕੜ ਦੇਖਿਆ ਤਾਂ ਉਸ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਤੇ ਇਹ ਆ ਉਹਨੇ ਕੋ- ਜਿਹੜੀ ਜਿਹੜਾ ਸੋਨਾ ਸੀਗਾ ਇਹਨੇ ਅੱਗੇ ਆਪਦੇ ਨਸ਼ੇ ਦੀ ਪੂਰਤੀ ਵਾਸਤੇ ਅੱਗੇ ਦਿੱਤਾ ਹੈ, ਜੋ ਅਸੀਂ ਅ, ਜਲਦੀ ਇਹਨੂੰ ਰਿਕਵਰ ਕਰਾ ਲਾਂਗੇ ਤੇ ਇਸ ਤੋਂ ਜਿਹੜਾ ਚੋਰੀ ਦਾ ਮੋਬਾਈਲ ਉਹ ਅਸੀਂ ਬਰਾਮਦ ਕਰ ਲਿਆ ਤੇ ਇਹ ਸਾਡੇ ਕੋਲ ਰਿਮਾਂਡ ਤੇ ਅਸੀਂ ਹੋਰ ਵੀ ਅੱਗੇ ਤੋਂ ਪੁੱਛਗਿੱਛ ਕਰਾਂਗੇ ਵੀ ਇਹਨੇ ਹੋਰ ਵੀ ਕੋਈ ਚੋਰੀਆਂ ਅ, ਕੀਤੀਆਂ ਨੇ ਅ, ਅ, ਜੇਲ੍ਹ ਤੋਂ ਆਉਣ ਤੋਂ ਬਾਅਦ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਸ਼੍ਰੀ ਮੁਕਤਸਰ ਸਾਹਿਬ ਵਿੱਚ ਰਾਤ ਸਮੇਂ ਇੱਕ ਪੋਲਟਰੀ ਫਾਰਮ ਦੇ ਬਾਹਰ ਅਜਿਹੀ ਘਟਨਾ ਘਟੀ ਜਿਸ ਵਿੱਚ ਇੱਕ ਕਾਰ ਸਵਾਰ ਦੇਸੀ ਅੰਡਿਆਂ ਦੀਆਂ ਛੇ ਟਰੇਆਂ ਲੈਂਦਾ ਹੈ ਤੇ ਫਿਰ ਉਹਨਾਂ ਨੂੰ ਬਿਨਾਂ ਪੈਸੇ ਦੇ ਕੇ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਪੋਲਟਰੀ ਫਾਰਮ ਵਾਲਾ ਸੀਸੀਟੀਵੀ ਦੀ ਵੀਡੀਓ ਵਾਇਰਲ ਕਰ ਦਿੰਦਾ ਹੈ। ਦੇਖਦੇ ਹੀ ਦੇਖਦੇ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਗਿਆ ਤੇ ਉਸ ਤੋਂ ਬਾਅਦ ਕਾਰ ਭਜਾਉਣ ਵਾਲਾ ਕੈਮਰੇ ਅੱਗੇ ਆ ਗਿਆ। ਉਸਨੇ ਕਿਹਾ ਕਿ ਉਸਨੇ ਪੇਮੈਂਟ ਆਨਲਾਈਨ ਕੀਤੀ ਸੀ ਤੇ ਉਹ ਪੇਮੈਂਟ ਉਸ ਸਮੇਂ ਤਾਂ ਹੋ ਗਈ ਸੀ, ਪਰ ਉਹ ਵਾਪਸ ਉਸਦੇ ਖਾਤੇ ਵਿੱਚ ਆ ਗਈ। ਪਰ ਜਦੋਂ ਉਹ ਪੈਸੇ ਦੇਣ ਗਏ ਤਾਂ ਪੋਲਟਰੀ ਫਾਰਮ ਵਾਲਾ ਬੰਦਾ ਉੱਥੇ ਹੈ ਨਹੀਂ ਸੀ ਤੇ ਉਹ ਬਾਅਦ ਵਿੱਚ ਵੀਡੀਓ ਵਾਇਰਲ ਹੋ ਗਿਆ।
ਸਤਿ ਸ੍ਰੀ ਅਕਾਲ ਦੋਸਤੋ, ਰਾਤ ਨਾ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਆਂਡੇ ਚੋਰੀ ਹੋ ਗਏ ਹਨਾ, ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ, ਬਈ ਗੱਡੀ ਭਜਾ ਕੇ ਲੈ ਗਏ, ਕਾਫੀ ਉਹ ਵੀਡੀਓ ਵਾਇਰਲ ਹੋਈ ਆ ਤੇ ਕੀ ਗੱਲਬਾਤ ਇਹ। ਆਪਾਂ ਖੜੇ ਆ ਭਲਾਈਆਂ ਨੇ ਬਰਾੜ ਪੋਲਟਰੀ ਫਾਰਮ ਤੇ, ਤੇ ਆ ਆ ਸੀਗਾ ਰਾਤ ਕਰਿੰਦਾ ਬਈ। ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ ਵਧੀਆ।
ਬਾਈ ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਸਾਹਿਬ ਚੰਦ ਦਾ ਜੀ, ਨਾਮ ਕੁਲਦੀਪ ਸਿੰਘ ਜੀ।
ਰਾਤ ਬਈ ਉਹ ਕੀ ਘਟਨਾ ਹੋਈ ਸੀਗੀ, ਕੀ ਚੱਕਰ ਬਣ ਗਿਆ ਸੀ?
ਰਾਤ ਬਾਈ ਜੀ ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ ਛੇ ਟਰੇਆਂ ਤੇ ਆਪਣੇ ਸਕੈਨਰ ਤੇ, ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ।
ਹਾਂਜੀ।
ਤੇ ਜਿਹੜਾ ਮੇਰੇ ਨਾਲ ਮੁੰਡਾ ਸੀ, ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਵੀ ਚਲੋ ਜੀ।
ਠੀਕ ਠੀਕ ਹੈ,
ਅਸੀਂ ਮੁੜ ਕੇ ਉਹ ਮੰਨ ਲਓ ਇੱਥੋਂ ਤੁਰ ਗਏ, ਜਾ ਵੜੇ, ਤੇ ਉਹ ਤੋਂ ਬਾਅਦ ਅੱਧੇ ਘੰਟੇ ਬਾਅਦ, ਪੱਚੀ ਮਿੰਟਾਂ ਬਾਅਦ ਉਹ ਪੇਮੈਂਟ ਇੱਕੀ ਸੌ ਰੁਪਇਆ ਸਾਡੇ ਕੋਲੇ ਵਾਪਸੀ ਆ ਗਈ। ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ, ਉਦੋਂ ਅਸੀਂ ਮੁੜ ਆਏ।
ਠੀਕ ਹੈ,
ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ ਇੱਕੀ ਸੌ ਰੁਪਇਆ। ਜਦੋਂ ਅਸੀਂ ਵਾਪਸ ਆਏ, ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ। ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ।
ਠੀਕ ਹੈ।
ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ, ਅਸੀਂ ਤਾਂ ਆਏ ਹਾਂ।
ਪਿੱਛੋਂ ਬਾਈ ਕਿੱਥੋਂ ਆਏ ਸੀ? ਕਾਹਲੀ 'ਚ ਸੀਗੇ ਤੁਸੀਂ? ਨਹੀਂ ਆਪਾਂ ਬੰਦਾ ਨਾ ਪੁੱਛਦਾ ਹੁੰਦਾ ਜਦੋਂ ਸਕੈਨ ਕਰਕੇ ਵੀ ਪੈਸੇ ਆ ਗਏ ਕਿ ਨਹੀਂ।
ਪਿੰਡ ਪਿੰਡ ਹਾਂਜੀ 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 ਪਿੰਡੋਂ ਹੀ ਆਏ ਸੀਗੇ ਜੀ।
ਠੀਕ ਹੈ।
ਹਾਂਜੀ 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 ਬਠਿੰਡੇ ਹੀ।
ਕਿਹੜੇ ਇਧਰੋਂ ਸਾਹਿਬ ਜਾਂਦੇ ਜੀ? ਤੇ ਜਾਣਾ ਕਿੱਥੇ ਸੀਗਾ ਜੀ? ਬਠਿੰਡੇ। ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ, ਹੋ ਗਈ ਸੀਗੀ?
ਉਦੋਂ ਬਾਈ ਨਾਲ ਰਾਤ ਗੱਲ ਹੋਈ ਸੀ, ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ, ਅਸੀਂ ਆਪਾਂ ਸੁਬਾਹ ਗੱਲ ਕਰਾਂਗੇ ਕਹਿੰਦਾ।
ਠੀਕ ਹੈ ਜੀ,
ਤੇ ਫਿਰ ਅਸੀਂ ਆਖਿਆ ਵੀ ਮ- ਸ- ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ, ਗੁਰਚਰਨ ਸਿੰਘ ਸੰਧੂ ਅਕਾਲੀ ਦਲ ਵੱਲੋਂ ਸਰਪੰਚ ਸੀ, ਉਹਨਾਂ ਨਾਲ ਗੱਲ ਕਰਾਉਂਦੇ ਆ। ਬਾਈ ਕਹਿੰਦਾ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਮੈਂ ਵੀਡੀਓ ਡਿਲੀਟ ਮਾਰ ਦੂੰਗਾ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ।
ਠੀਕ ਹੈ।
ਘਰਦਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਵੀ ਸੁੱਤੇ ਪਏ ਆ।
ਕਾਫੀ ਹਨੇਰਾ ਹੋ ਗਿਆ ਸੀ।
ਹਾਂਜੀ ਹਾਂਜੀ ਕਾਫੀ ਹਨੇਰਾ ਹੋ ਗਿਆ ਸੀ। ਤੇ ਵੀ ਉਹ ਕਹਿੰਦੇ ਸੁਬਾਹ ਆ ਜਾਓ। ਫਿਰ ਅਸੀਂ ਸੁਬਾਹ ਆ ਕੇ ਤੇ ਬਾਈ ਕੋਲੇ ਵੀ ਗਏ, ਫੋਨ ਕਰਾਇਆ, ਬ- ਬਾਅਦ ਚ ਬਾਈ ਇੱਥੇ ਘਰੇ ਵੀ ਆਏ, ਸਾਰਾ ਕੁਝ ਕਰਕੇ ਜੀ ਬਾਅਦ ਚ ਹੋ ਗਏ।
ਠੀਕ ਹੈ। ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜ਼ੀ 'ਚ ਗਲਤੀ ਤਾਂ ਹੈਗੀ ਹੈ ਨਾ?
ਹਾਂ, ਜਲਦਬਾਜ਼ੀ ਚ ਹੋ ਗਿਆ ਜੀ। ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ।
ਠੀਕ ਹੈ।
ਉਹ ਜੋ ਸਾਡੇ ਕੋਲੇ ਵਾਪਸ ਆ ਗਏ।
ਇਹ ਕਿਉਂਕਿ ਨਾ ਬਾਈ ਦੇ ਪਹਿਲਾਂ ਵੀ ਮੁਰਗੇ ਤੇ ਟਰੇਆਂ ਇੱਥੋਂ ਹੋ ਗਈਆਂ, ਇਹਨੇ ਅੱਕੇ ਨਹੀਂ ਕੈਮਰਾ ਲਵਾਇਆ, ਲੋਕ ਮੰਨਦੇ ਨਹੀਂ ਸੀ, ਕਹਿੰਦੇ ਯਾਰ ਤੂੰ ਹੀ ਗੱਪ ਮਾਰ ਦਿੰਦਾ ਇਹਨੂੰ ਕਹਿੰਦੇ।
ਹਾਂਜੀ ਹਾਂਜੀ ਹਾਂ ਹਾਂਜੀ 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 ਬਾਕੀ ਇਹ ਸਾਡੇ ਨਾਲ ਵੀ ਹੋਈ ਹੈ ਜੀ, ਆਪਣੇ ਕੋਲੇ ਵੀ ਬਲੈਲਰ ਦਾ ਫਾਰਮ ਫਾਰਮ ਹੈ ਜੀ, ਲਹਿਰੇ ਵੇਗੇ ਸਾਡੇ ਨਾਲ ਚਾਰ ਪੰਜ ਵਾਰੀ ਹੋਈ ਹੈ ਜੀ।
ਠੀਕ ਹੈ ਜੀ,
ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦਿੰਦੇ ਨਹੀਂ, ਭੱਜ ਜਾਂਦਾ ਜੀ।
ਠੀਕ। ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਆ ਨਾ, ਸਾਰਾ ਦੇਖਣ 'ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ, ਉਹ ਲੁੱਟ ਮਾਰ ਕਰਦਾ ਉਹ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਬਈ ਬਾਈ ਨਾਲ ਰਾਜੀਨਾਮਾ, ਸਾਰੀ ਗੱਲਬਾਤ ਕਲੀਅਰ ਹੋ ਗਈ?
ਹਾਂਜੀ ਬਾਈ ਨਾਲ ਸਾਰੀ ਗੱਲਬਾਤ ਹੋ ਗਈ, ਆਪਣੇ ਇੱਕੋ ਹੀ ਪਿੰਡ ਦੇ ਬੰਦੇ ਜੀ, ਕਿਹੜਾ ਵੀ ਉਹ ਕੋਈ ਫਰਕ ਹੈ ਜੀ।
ਨੇੜ ਨੇੜ ਦੀ ਹੈ।
ਹਾਂਜੀ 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 ਹੋ
ਠੀਕ ਹੈ ਜੀ। ਤੇ ਬਾਕੀ ਹੁਣ ਪੈਸੇ ਦੇਤੇ ਇਹਨੂੰ ਬਾਈ ਨੂੰ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਲੈ ਬਈ ਦੋਸਤੋ, ਹੁਣ ਬਾਈਆਂ ਨੇ ਦੇਤੇ ਪੈਸੇ, ਸਾਰਾ ਹਨਾ ਗੱਲ ਨਿਬੜ ਗਈ। ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰੀ ਜਾਂਦੇ ਸੀ, ਕਈ ਵਾਰੀ ਜਲਦਬਾਜ਼ੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਬਿਰਤੀ ਲੱਗੀ ਹੁੰਦੀ ਆ ਹਨਾ ਕਿਤੇ ਬੰਦੇ ਦੇ, ਜਾਂ ਕਬੀਲਦਾਰੀ ਕੰਮਾਂ 'ਚ ਵੀ ਹੁੰਦਾ, ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ। ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪਦੀ ਸਿਆਣਪ ਦਿਖਾਈ ਹਨਾ। ਤੇ ਧੰਨਵਾਦ ਬਾਈ ਤੁਹਾਡਾ ਵੀ।
ਧੰਨਵਾਦ ਜੀ।
ਹਾਂ ਠੀਕ ਹੈ। ਹਨਾ
ਇਹਦੇ ਲਾਵਾਂਗੇ।
ਉਹੀ ਲਾ। ਕੀ ਹਾਲ ਆ ਬਾਈ ਗੁਰਪਾਲ?
ਬਹੁਤ ਵਧੀਆ ਬਈ।
ਬਾਈ ਜੀ ਉਦੋਂ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਵੀ ਦੋ ਹਜ਼ਾਰ ਰੁਪਿਆ ਦੇ ਕੇ ਤੇ ਮੁਰਗਾ ਸੱਤਰ ਅੱਸੀ ਕਿਲੋ ਵੜਾ ਕੇ ਰੱਖ ਗਏ ਬੰਦਾ ਹਨਾ, ਤੇ ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਤੁਹਾਡਾ।
ਹੋਇਆ ਸੀ ਬਈ ਉਦੋਂ ਹੋਇਆ
ਤੇ ਲੋਕ ਉਦੋਂ ਕਮੈਂਟ ਕਰਦੇ, ਕਹਿੰਦੇ ਯਾਰ ਤੂੰ ਆਪਦੀ ਪ੍ਰਮੋਸ਼ਨ ਕਰਨ ਮਾਰਾ, ਚਾਰ ਵੇਚਣ ਮਾਰਾ ਜਾਂ ਕਿਵੇਂ ਵੀ ਕਰ ਲਾ ਹਨਾ, ਤੂੰ ਬਈ ਫੇਕ ਬਣਾਈ ਜਾਂਦਾ। ਤੇ ਰਾਤ ਜੇ ਕੈਮਰਾ ਨਾ ਹੁੰਦਾ ਤੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀਗਾ ਨਾ, ਵੀਡੀਓ ਬਣ ਜਾਣੀ ਸੀ।
ਹਾਂ ਬਈ। ਇਹਨਾਂ ਪਤਾ ਕੀ ਚੱਕਰ ਆ ਬਈ, ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਅਸੀਂ ਭਜਾ ਕੇ ਲੈ ਗਏ, ਉਦੋਂ ਵੀ ਕੈਮਰੇ ਹੈ ਨਹੀਂ ਸਾਡੇ ਕੋਲ।
ਠੀਕ ਠੀਕ ਹੈ।
ਐਡੂ ਬਾਅਦ ਦੀ ਗੱਲ।
ਤੇ ਆ ਹੁਣ ਦਾ ਦੋ- ਇਹ ਦੋ ਦਿਨ ਚਾਰ ਦਿਨ ਪਹਿਲਾਂ ਵੀ ਦੋ ਟਰੇਆਂ ਰਖਾ ਕੇ ਅਗਲੇ ਨੇ ਗੇਰ ਮਾਰਿਆ, ਗਾਂਹ ਲੰਘ ਗਿਆ।
ਠੀਕ ਹੈ।
ਤੇ ਬੰਦਾ ਵੇਖ ਲੈਂਦਾ, ਫੱਕਰ ਆ ਬੰਦਾ ਯਾਰ ਵੀ ਇਹ ਕੀ ਕਰ ਦੂ ਆਪਣਾ।
ਅਗਲਾ ਵੇਖ ਲੈਂਦਾ ਬੰਦਾ ਹਨਾ ਬਈਆ ਰੱਖਿਆ ਨਿੱਕਾ ਜਿਹਾ ਬੰਦਾ, ਬਾਲਾ ਤੇਜ਼ ਚੁਸਤ ਵੀ ਨਹੀਂ ਹੈ ਨਾ ਬੰਦਾ।
ਹਾਂ, ਤੇ ਇਹ ਚੁਸਤ ਵੀ ਨਹੀਂ ਬਾਹਲਾ ਯਾਰ ਬਈ ਆਪਣੇ ਕੋਲ ਬੰਦਾ। ਤੇ ਬਸ ਆਹੀ ਕਾਰਨ ਆ ਬਈ, ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ, ਇਹ ਤਾਂ ਘਟੀਆ
ਠੀਕ ਹੈ, ਠੀਕ ਹੈ। ਹੁਣ ਬਾਈ ਨਾਲ ਇਹਦੇ ਨਾਲ ਬਾਈ ਨਵੇੜਾ ਹੋ ਗਿਆ।
ਇਹਨਾਂ ਨੇੜਾ ਹੋ ਗਿਆ ਬਈ ਆਪ, ਜਦੋਂ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ, ਤਾਂ ਇਹ ਤੋਂ ਵੱਡੀ ਕੀ ਗੱਲ ਹੈ ਨਾ। ਚੱਲ ਕੇ ਆ ਗਿਆ ਜਦੋਂ ਬਸ ਸਰਦਾ ਵਰਦਾ ਕੋਈ ਐਡੀ ਗੱਲ ਨਹੀਂ।
ਹਾਂ ਸਹੀ ਗੱਲ ਹੋਊਗਾ। ਠੀਕ ਹੈ। ਬਾਕੀ ਬਾਈ ਵੀ ਸਰਦਾ ਵਰਦਾ ਹੈਗਾ, ਕੋਈ ਉਹ ਜਾਂ ਨਹੀਂ, ਚੱਲ ਕੋਈ ਚਿੱਟੇ ਚੁੱਟੇ ਵਾਲਾ ਆਪਾਂ ਮੰਨੀਏ ਹਨਾ।
ਹਾਂ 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 ਹਾਂ
ਤੇ ਬਾਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ, ਪੁਲਿਸ ਨੂੰ ਇਤਲਾਹ ਦਿੱਤੀ ਹੋਵੇ?
ਬਾਈ, ਇੱਕ ਸੌ ਬਾਰਾਂ ਤੇ ਆਪਾਂ ਰਾਤ ਫੋਨ ਲਾਤਾ ਸੀਗਾ।
ਹਾਂਜੀ
ਉਹਨਾਂ ਨੇ ਇੱਥੇ ਕਿਲੀ ਚੌਂਕੀ ਲੱਗਦੀ ਹੈ ਇੱਥੇ ਹੱਦ 'ਚ ਆਪਣੀ ਇੱਧਰਲੀ ਪੈ ਜਾਂਦੀ ਆ, ਉਹਨਾਂ ਨੇ ਇੱਥੇ ਦਰਖਾਸਤ ਜਮ੍ਹਾਂ ਕਰਵਾ ਅਰਜ਼ੀ ਲਿਖਤੀ ਸੀ ਆਪਾਂ ਸਾਰੀ, ਉਹ ਵਾਪਸ ਲੈ ਲਾਂਗੇ ਬਾਈ ਆਪਾਂ ਨੂੰ।
ਹਾਂਜੀ। ਉਹ ਹੁਣ ਬਾਈ ਵਾਪਸ ਲਾਉਂਗੇ। ਹਾਂ ਠੀਕ ਆ, ਹੁਣ ਸਾਰਾ ਰੌਲਾ ਨਿਬੜ ਗਿਆ ਤੁਹਾਡਾ ਹਨਾ।
ਹਾਂ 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 ਬਾਈ,
ਤੇ ਬਾਕੀ ਬਾਈ ਅਗਲਾ ਵੇਖ ਲੈਂਦਾ ਹਨਾ, ਦੇਸੀ ਆ ਕੰਮ ਆ, ਤੇ ਕੈਮਰੇ ਕੂਮਰੇ ਸਾਰਾ ਬਾਈ ਨੇ ਲੱਗਿਆ। ਇਹਦਾ ਕੈਮਰੇ ਦੇ ਬਈ ਬਹੁਤ ਫਾਇਦੇ ਵੀ ਆ ਹਨਾ, ਇਹਦੇ ਲੇਬਰ ਤੇ ਵੀ ਧਿਆਨ ਰਹਿੰਦਾ ਹਨਾ।
ਸਾਰਾ ਕੁਝ ਹੀ ਆ ਬਾਈ, ਵਧੀਆ ਬਾਈ। ਕੋਈ ਮਾੜੀ ਹਰਕਤ ਕਰਦਾ, ਕੋਈ ਤੁਰਿਆ ਜਾਂਦਾ ਹਨਾ, ਸਾਰਾ ਕੁਝ ਪਤਾ ਲੱਗ ਜਾਂਦਾ ਆਪਾਂ ਨੂੰ।
ਠੀਕ ਹੈ। ਤੇ ਇਹ ਫਾਰਮ ਕਿਹੜੀ ਰੋਡ ਤੇ ਬਈ ਆਪਣਾ?
ਹਾਂ ਹਾਂ ਇਹ ਮੁਕਤਸਰ ਤੋਂ ਬਠਿੰਡਾ ਰੋਡ ਤੇ ਆ ਬਾਈ, ਚੰਦ ਮੈਰਿਜ ਪੈਲਸ ਤੋਂ ਅਗਲੇ ਪਾਸੇ, ਬਠਿੰਡੇ ਵਾਲੇ ਪਾਸੇ ਬਾਈ।
ਠੀਕ। ਆਹ ਬੰਦਾ ਸੀਗਾ, ਬੋਲ ਪੋ ਮੜਾ
ਆਹ ਬੰਦਾ ਸੀਗਾ ਬਾਈ। ਆ ਬੋਲ ਭੂਆ ਰਾਜੂ, ਦੱਸ ਸਾਰੀ ਗੱਲ, ਕੀ ਗੱਲ ਗੱਲ ਹੋਈ ਆ ਰਾਤ, ਕੀ ਹੋਇਆ, ਕਿਵੇਂ ਹੋਇਆ, ਕੀ ਗਾ ਘਟਨਾ ਵਾਪਰੀ ਤੇਰੇ
ਇੱਧਰ ਕਰ ਲਾ।
रात को सरदार नहीं आया।
ਇੱਕ ਬਾਈ ਦੋਸਤੋ ਦੱਸ ਦਈਏ, ਬਾਈ ਦਾ ਇਹਦਾ ਫਾਰਮ ਨਹੀਂ, ਕਈ ਕਹਿੰਦੇ ਵੀ ਗਰੀਬ ਬੰਦੇ ਦਾ ਬਾਈ ਸਰਦਾ ਵਰਦਾ, ਕਈ ਕਹਿੰਦੇ ਅਸੀਂ ਪੈਸੇ ਵੀ ਪਾ ਦਿੰਦੇ ਆ ਬਾਈ ਦਾ ਜਿੰਨਾ ਨੁਕਸਾਨ ਹੋਇਆ।
हाँ,
ਬਾਈ ਵੀ ਕਰੋ ਸਰਦਾ ਵਰਦਾ ਵਧ ਗਿਆ ਹਨਾ।
ਬਾਈ? ਪੈਸੇ ਦੀ ਗੱਲ ਨਹੀਂ ਹੁੰਦੀ। ਹਾਂ
ਤੇ ਕੀ ਹੋਇਆ ਸੀਗਾ ਰਾਤ ਬਾਈ?
रात को मैं अंडा दिया छः ट्रे। बोलता है स्कैनर लेके आओ। बोलता है इसमें नहीं होता, दूसरा तो फरार हो गया।
ਠੀਕ ਹੈ, ਫਿਰ ਆਪਨੇ ਆਪਣੇ ਮਾਲਕ ਕੋ ਬਤਾਇਆ।
हाँ, मालिक को बताया रात को।
ਚਲੋ ਠੀਕ ਆ ਦੋਸਤੋ, ਬਈ ਰੌਲਾ ਨਿਬੜਿਆ ਹੀ ਚੰਗਾ ਹਨਾ। ਬਾਈ ਵੀ ਗਲਤੀ ਮੰਨ ਗਏ ਸਾਰੇ, ਆ ਬੰਦੇ ਸਾਰੇ ਪਿੰਡ ਦੀ ਮੋਤਬਾਰ ਆ, ਸਾਰੇ ਆਏ ਸੀ।
ਠੀਕ।
ਤੇ ਬਾਕੀ ਤੁਸੀਂ ਸਾਰੇ ਆਪਦੇ ਸੁਝਾਅ ਦੇ ਦਿਓ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।